ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਆਏ ਆਂਗੇ ਮੌੜਾਂ ਦੀ ਮੰਡੀ ਤੇ, ਦਿਖਾਵਾਂਗੇ ਤੁਹਾਨੂੰ ਟੌਪ ਟੌਪ ਦੀਆਂ ਝੋਟੀਆਂ ਤੇ ਟੌਪ ਟੌਪ ਦੀਆਂ ਮੱਝਾਂ। ਬਣੇ ਰਹੋ ਵੀਡੀਓ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅਸੀਂ ਤੁਹਾਨੂੰ ਮੱਝਾਂ ਦਿਖਾਵਾਂਗੇ ਤੇ ਆਪਦੀ ਜ਼ਿੰਮੇਵਾਰੀ ਤੇ ਖਰੀਦਿਆ ਕਰੋ ਬਾਈ, ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ, ਅਸੀਂ ਸਿਰਫ ਤੁਹਾਡੇ ਇਨਫੋਰਮੇਸ਼ਨ ਪਤਾ ਕਰਕੇ ਦੱਸਦੇ ਆਂਗੇ, ਠੀਕ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।
ਲੈ ਮਿੱਤਰੋ, ਮੌੜਾਂ ਦੀ ਮੰਡੀ ਤੇ ਖੜੇ ਆਂਗੇ ਬਾਈ, ਦਿਖਾਉਂਦੇ ਆ ਤੁਹਾਨੂੰ ਨਗ। ਦੇਖੋ ਝੋਟੀ, ਮਾਰੋ ਨਿਗਾਹ। ਮਾੜੀ ਤੋਰੀਂ ਇੱਧਰ ਨੂੰ ਯਾਰ। ਦੇਖੋ ਬਾਈ, ਥਣ ਹੈਗੇ ਨੇ ਮੋਟੇ ਮੋਟੇ। ਤੇ ਕਰਦੇ ਹਰੀ ਬਾਈ ਨਾਲ ਆਪਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਖੁਸ਼ੀ ਹੈ ਬਾਈ।
ਖੁਸ਼ੀ, ਪਿੰਡ ਕਿਹੜਾ ਜੀ ਆਪਣਾ?
ਜੋਧਪੁਰ ਪਾਖਰ ਬਾਈ।
ਜੋਧਪੁਰ ਪਾਖਰ ਆ, ਠੀਕ ਆ। ਮੌੜਾਂ ਦੇ ਨਾਲ ਹੀ ਰਹਿੰਦਾ ਨਾ?
ਮੌੜਾਂ ਦੇ ਨਾਲ ਹੀ।
ਤੇ ਕਿੰਨਵੇਂ ਸੂਏ ਬਾਈ ਇਹ?
ਇਹ ਬਈ ਚੌਥੇ ਸੂਏ ਕਹਿ ਕੇ ਦਿੱਤੀ ਆਪਾਂ ਨੂੰ, ਮੁੱਲ ਲਈ ਆਪਾਂ ਇਹ।
ਠੀਕ ਆ, ਚੌਥੇ ਸੂਏ।
ਹਾਂ।
ਚੌਥੇ ਸੂਏ ਆ ਬਾਈ। ਤੇ ਤੀਜੇ ਸੂਏ ਕੀ ਰਿਕਾਰਡ ਰਿਕੂਡ ਸੀ ਇਹਦਾ?
ਇਹਨੇ 15 ਕਿਲੋ ਦੁੱਧ ਦਿੱਤਾ ਬਈ।
15 ਕਿਲੋ।
ਜੇ 15 ਨਾ ਦਿੱਤਾ, ਸਾਈ ਕਰ ਲੈ ਆਪਣੇ ਨਾਲ, ਅਗਲੇ ਨੂੰ ਦੁੱਗਣੇ ਕੇ ਦੇ ਦੇਂਗੇ।
ਠੀਕ ਆ।
ਆਹ ਵੀਡੀਓ ਵਾਲਾ ਰੱਖ ਲੈ ਕੋਲੇ, ਸਾਂਭ ਕੇ ਰੱਖ ਲੈ।
ਠੀਕ ਆ, ਠੀਕ ਆ। ਬਾਈ ਕਹਿੰਦਾ ਪ੍ਰੂਫ ਸਾਂਭ ਕੇ ਰੱਖ ਲੈ ਵੀਡੀਓ ਵਾਲਾ, ਗੱਲ ਕਰਕੇ ਲੈ ਜੇ। ਜੇ 15 ਕਿਲੋ ਦੁੱਧ ਨਾ ਦਿੱਤਾ ਤਾਂ ਕਿੱਲੇ ਦੇ ਬਾਅਦ ਦੁਬਾਰੇ ਬੰਨ
ਹਾਂ, ਘਰੇ ਤਿਆਰ ਕਰਕੇ ਦੇਵਾਂਗੇ। ਸਾਈ ਪਾ ਦੇ ਘਰੇ, ਨਹੀਂ ਦੁੱਗਣੇ ਦੇ ਦੇਂਗੇ।
ਠੀਕ ਆ, ਸਾਈ ਪਾ ਦੇ, ਜੇ ਨਹੀਂ ਸਾਈ ਪਾਊਗਾ ਚਾਹੇ 1000 ਦੀ ਪਾ ਦੇ, 2000 ਦੀ ਪਾ ਦੇ, ਦੁੱਗਣੇ ਕਰਕੇ ਦੂ ਬਾਈ ਕਹਿੰਦਾ। ਜੇ ਕਿੰਨਾ ਦੁੱਧ ਨਾ ਦਿੱਤਾ? 15 ਕਿਲੋ?
15 ਕਿਲੋ ਜਮਾ ਪੂਰਾ।
15 ਕਿਲੋ ਪੂਰਾ ਨਾ ਦਿੱਤਾ ਬਾਈ। ਦੇਖੋ ਬਾਈ, ਐਡੀ ਗਾਰੰਟੀ ਤਾਂ ਕੋਈ ਲੈਂਦਾ ਨਹੀਂ। ਕੀ ਹੈ ਬਾਈ ਮੁੱਲ ਬਾੜੀ ਕਰਦਾ?
ਇਹਦਾ ਮੁੱਲ 1.30 ਕਰਦੇ, ਵਿੱਚ ਮਾਣ ਤਾਣ ਖੁੱਲ੍ਹਾ ਕਰ ਦਿਆਂਗੇ।
ਠੀਕ ਆ, 1,30,000 ਰੁਪਇਆ ਬਾਈ ਡਿਮਾਂਡ ਕਰਦਾਗਾ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਪਿੰਡ ਬਾਈ ਦਾ ਹੈਗਾ ਜੋਧਪੁਰ ਪਾਖਰ। ਇੱਕ ਹੀ ਨਗ ਆਪਣੇ ਕੋਲ ਬਾਈ?
ਇੱਕ ਨਗ।
ਦੇਖੋ ਬਾਈ ਥਣ ਥੁਣ, ਬਹੁਤ ਚੰਗਾ ਥਣ ਲੱਗਿਆਗਾ, ਲੇਵਾ ਵੱਡਾ ਲੇਵਾ ਲੱਗਿਆਗਾ। ਚਵਾਈ ਚਵੂਈ ਦੀ ਜਮਾ ਓਕੇ ਆ?
ਜਮਾ ਬਈ, ਆਪਣੀ ਗਾਰੰਟੀ ਹੋਈ ਹੈ ਕਿਸੇ ਪੱਖ ਚੋਂ ਮਾੜੀ।
ਠੀਕ ਆ, ਘਰ ਦਾ ਕੰਮ ਆ, ਵਪਾਰ ਦਾ ਨਹੀਂ ਹੈਗਾ।
ਜਮਾ ਹਾਂ।
ਠੀਕ ਆ, ਮੋਬਾਈਲ ਨੰਬਰ ਕਿੰਨਾ ਗਾ?
ਮੇਰਾ ਮੋਬਾਈਲ ਨੰਬਰ 9872227468 ਬਈ।
ਇੱਕ ਵਾਰੀ ਹੋਰ ਬੋਲ ਦੇ।
9872227468।
ਲੈ ਵੀ ਮਿੱਤਰੋ, ਇੰਨੀ ਗਾਰੰਟੀ ਕੋਈ ਦਿੰਦਾ ਨਹੀਂਗਾ ਬਾਈ, ਅੱਖਾਂ ਮੀਚ ਕੇ ਸੌਦਾ ਕਰ ਲਓ।
ਜੇ ਕੋਈ ਆਪਾਂ ਹੀ ਤੇ ਵੀ ਪੇਜ ਤੋਂ ਦੇਖ ਕੇ ਆਉਂਦਾ, ਆਪਾਂ ਹੋਰ ਵੀ ਮਾਣ ਤਾਣ।
ਬਸ ਠੀਕ ਆ।
ਫੁੱਲ ਚੋਂ ਕਰੇ ਹੋਏ।
ਠੀਕ ਆ, ਠੀਕ ਆ। ਜੇ ਕੋਈ ਕਹਿੰਦਾ, ਬਾਈ ਕਹਿੰਦਾ ਜੇ ਵੀਡੀਓ ਦੇਖ ਕੇ ਆਉਂਦਾ ਕੋਈ, ਤਾਂ ਆਪਾਂ ਫੇਰ ਵੀ ਕਹਿੰਦਾ ਚੰਗਾ ਮਾਣ ਤਾਣ ਕਰ ਦਾਂਗੇ ਕਹਿੰਦਾ ਬਾਈ। ਲੈ ਮਿੱਤਰੋ, ਐਦੂੰ ਵੱਡਾ ਆਫਰ ਕਿਹੜਾ ਦੇ ਦੂਗਾ ਅੱਜ ਦੀ ਘੜੀ ਮੰਡੀ 'ਚ ਖੜ ਕੇ, ਉਹ ਵੀ ਨਾਲੇ। ਲੈ ਮਿੱਤਰੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੌੜਾਂ ਦੀ ਮੰਡੀ ਤੇ ਖੜਿਆ। ਲੈ ਮਿੱਤਰੋ, ਮੌੜਾਂ ਦੀ ਮੰਡੀ ਤੇ ਖੜੇ ਆਂਗੇ ਬਾਈ, ਦਿਖਾਉਣ ਲੱਗਿਆ ਤੁਹਾਨੂੰ ਤਿੰਨ ਨਗ ਪੂਰੇ ਟੌਪ ਟੌਪ ਦੀਆਂ ਝੋਟੀਆਂ ਤੇ ਸਿੰਗ ਪੂਰੇ ਕੁੰਡੇ ਨੇਗੇ। ਤੇ ਦੇਖੋ ਬਾਈ, ਪਹਿਲਾਂ ਤੁਸੀਂ ਥਣ ਦੇਖੋ, ਤੇ ਸਾਰੀ ਆਪਾਂ ਬਾਈ ਤੋਂ ਜਾਣਕਾਰੀ ਲਵਾਂਗੇ। ਮਾੜਾ ਜਿਹਾ ਬਾਈ ਕੋਲੇ ਨਾਗ ਹੈਗੇ ਨੇ ਜ਼ਿਆਦੇ, ਖੋਲ ਕੇ ਦਿਖਾ ਨਹੀਂ ਸਕਦੇ ਹੈਗੇ ਬਾਈ। ਤੇ ਦੇਖੋ ਮਾੜੇ ਸਿੰਗ ਕਰ ਲਓ ਜੱਜਮੈਂਟ ਤੇ ਕਰਦੇ ਆ ਬਾਈ ਨਾਲ ਗੱਲਬਾਤ। ਬਾਈ ਇੱਧਰ ਹੋ ਕੇ ਦੱਸੀ ਮਾੜਾ ਜਿਹਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਬਾਈ?
ਨਾਮ ਸੰਦੀਪ ਆ ਬਈ।
ਪਿੰਡ ਜੀ ਆਪਣਾ?
ਪਿੰਡ ਕਾਨੇ ਕੇ।
ਪਿੰਡ ਕਾਨੇ ਕੇ ਤੇ ਸਰਦੂਲਗੜ੍ਹ ਕੋਲੇ ਜਿਹੜਾ ਬਾਈ?
ਨਹੀਂ ਨਹੀਂ, ਬਰਨਾਲੇ ਕੋਲ ਆ ਬਈ।
ਬਰਨਾਲੇ ਕੋਲੇ, ਠੀਕ ਆ।
ਹਾਂਜੀ।
ਇੱਧਰ ਰਹਿ ਜਾਂਦਾ ਤੂੰ ਚਲੋ ਲੜਪ ਗਏ।
ਹਾਂ ਹਾਂ।
ਠੀਕ ਆ। ਤੇ ਬਾਈ ਕੀ ਰਿਕਾਰਡ ਹੈ ਇਹਦਾ?
ਇਹ ਦੁੱਧ ਹੈਗਾ ਦੂਜਾ ਸੂਆ ਬਈ।
ਕਿੰਨੇ ਸੂਏ ਆ ਬਾਈ ਇਹ? ਤੀਜਾ ਸੂਆ?
ਦੂਜਾ ਦੂਜਾ।
ਦੂਜਾ ਸੂਆ, ਸੂਈ ਹੋਈ ਆ।
ਹਾਂ, ਸੂਈ ਹੋਈ ਆ ਬਈ।
ਕਿੰਨਾ ਟਾਈਮ ਹੋ ਗਿਆ ਬਾਈ?
9 ਦਿਨ ਹੋਏ ਅੱਜ।
9 ਦਿਨ ਹੋ ਗਏ।
ਹਾਂਜੀ।
ਤੇ ਕੀ ਬਾਈ ਇਹਦਾ ਦੁੱਧ ਦਾ ਕੀ ਰਿਕਾਰਡ?
ਦੁੱਧ ਹੁਣ ਬਈ 11-12 ਕਿਲੋ ਤਿਆਰ ਹੈ ਹਲੇ।
11-12 ਕਿਲੋ, ਠੀਕ ਆ।
ਹਾਂ।
ਤੇ ਮਗਰ ਕੱਟਾ ਕੀ ਕੱਟੀ ਬਾਈ?
ਮਗਰ ਕੱਟਾ ਬਈ।
ਮਗਰ ਇਹਦੇ ਕੱਟਾ ਗਾ।
ਹਾਂਜੀ।
ਠੀਕ ਆ। ਤੇ ਮੁੱਲ ਕੀ ਕਰਦਾ ਬਾਈ?
ਮੁੱਲ ਇਹਦਾ ਡੇਢ ਆ ਬਈ।
1.5 ਲੱਖ ਰੁਪਇਆ ਮੁੱਲ ਕਰਦਾ ਬਾਈ, ਠੀਕ ਆ।
ਹਾਂਜੀ।
ਬਾਕੀ ਮੌਕੇ ਤੇ ਮਾਨਤਾਨ ਹੋ ਜੂ ਨਾ।
ਹਾਂ ਹਾਂ, ਬਾਕੀ ਮੌਕੇ ਤੇ ਮਾਨਤਾਨ ਕਰਦੇ।
ਠੀਕ ਆ। ਜਿਹੜੀ ਬਈ ਆਹ ਆ ਗਈ ਉੱਚੇ ਕੱਦ ਕਾਠ ਵਾਲੀ?
ਇਹ ਮੂੰਹੋਂ ਚਾਰ ਦੰਦ ਝੋਟੀ ਆ ਬਈ।
ਅੱਛਾ, ਪਹਿਲਾ ਸੂਆ,
ਪਹਿਲਾ ਸੂਆ। ਹਾਂ, ਦੁੱਧ 11 ਕਿਲੋ ਹੁਣ ਇਹਦੇ ਥੱਲੇ ਤਿਆਰ ਹੈ ਜੀ।
ਠੀਕ ਆ। 11, ਠੀਕ ਆ।
ਇਹਨੂੰ ਸੂਈ ਨੂੰ ਹੋ ਗਏ ਹੋਣਗੇ 15-16 ਦਿਨ। ਹਾਂ, ਪੂੰਛ ਐਤਕੀ ਕੱਟੀ ਗਈ ਇਹਦੀ।
ਕਿਵੇਂ?
ਪੂੰਛ ਕੱਟੀ ਗਈ ਐਤਕੀ।
ਪੂੰਛ ਕੱਟੀ ਗਈ, ਠੀਕ ਆ, ਠੀਕ ਆ।
ਹਾਂਜੀ ਹਾਂ। ਇਹਦਾ ਰੇਟ ਹੈਗਾ ਵੀ 1,40,000।
40,000। ਦੁੱਧ ਕਿੰਨਾ ਇਹਦੇ ਥੱਲੇ?
ਦੁੱਧ ਹਲੇ ਵੀ 11 ਕਿਲੋ ਹੁਣ ਜਮਾ ਤਿਆਰ।
11 ਕਿਲੋ, ਠੀਕ ਆ, ਨੈਟ।
ਹਾਂਜੀ। ਹਾਂਜੀ, ਜਮਾ ਤਿਆਰ।
ਤੇ ਮਗਰ ਇਹਦੇ ਕੱਟੀ ਕੀ ਕੱਟਾ?
ਕੱਟਾ ਵੀ ਇਹਦੇ ਮਗਰ ਵੀ।
ਮਗਰ ਕੱਟਾ।
ਹਾਂਜੀ।
ਤੇ ਇਹਦਾ ਕੀ ਰੇਟ ਆਗਾ?
ਇਹਦਾ 140।
1,40,000 ਰੁਪਇਆ ਰੇਟ ਆ।
ਹਾਂਜੀ।
ਬਾਕੀ ਉੱਚੇ ਕੱਦ ਕਾਠ ਵਾਲੀ ਹਨਾ ਬਈ ਇਹ ਤਾਂ।
ਹਾਂ ਹਾਂ, ਪੂਰੀ ਬਈ। ਸਿੰਗੀ ਸੁੰਗੀ ਦੇ ਕਿੰਨੀ ਸੋਹਣੀ, ਬਾਹਲੀ ਨਿਆ ਸੋਹਣੀ ਸਿੰਗੀ ਆ ਬਈ।
ਹਾਂ ਹਾਂ, ਸਿੰਗ ਦਾ ਤੁਹਾਨੂੰ ਦਿਖਾ ਦਿੰਦੇ ਜ਼ੂਮ ਕਰਕੇ, ਬਾਕੀ ਉਹਨੂੰ ਮੂਹਰ ਦੀ ਜਾ ਕੇ ਦਿਖਾ ਦਾਂਗੇ ਆਪਾਂ ਸਿੰਗ ਸੁੰਗ ਤਾਂ।
ਹਾਂ ਹਾਂ।
ਤੇ ਬਾਕੀ ਸਿੰਗ ਇਹਦੇ ਪੂਰੇ ਛੋਟਾ ਸਿੰਗ ਆ, ਚੈਂਪੀਅਨ ਸਿੰਗ ਆ ਬਾਈ।
ਹਾਂਜੀ।
ਤੇ ਇਹਦੀ ਕੀ ਡਿਟੇਲ ਆ ਬਾਈ?
ਇਹ ਹਲੇ ਦੁੱਧ ਬਈ 14 ਕਿਲੋ ਤਿਆਰ ਆ ਹੁਣ।
14 ਕਿਲੋ।
ਹਾਂਜੀ।
ਹਮਾਰੀ ਪੂੰਛ ਬਣਾ ਕਰ ਲਈ। 14 ਕਿਲੋ ਦੁੱਧ ਤਿਆਰ ਆ ਬਾਈ। ਤੇ ਕਿੰਨੇ ਸੂਏ ਆ ਇਹ?
ਸੂਆ ਇਹ ਤੀਜਾ ਬਈ।
ਤੀਜੇ ਸੂਏ ਆ ਗਈ।
ਹਾਂਜੀ।
ਦੁੱਧ 14 ਕਿਲੋ ਤੇ ਮਗਰ ਕੱਟਾ ਕੱਟੀ?
ਕੱਟਾ ਬਈ ਇਹਦੇ ਮਗਰ ਵੀ।
ਮਗਰ ਇਹਦੇ ਕੱਟਾ ਗਾ ਮਿੱਤਰੋ, ਦੇਖੋ ਮਗਰ ਇਹਦੇ ਕੱਟਾ ਗਾ।
ਹਾਂਜੀ।
ਇਹ ਵੀ ਬਾਕੀ ਉੱਚੇ ਕੱਦ ਕਾਠ ਵਾਲੀ ਆ ਬਾਈ।
ਹਾਂਜੀ ਹਾਂ।
ਤੇ ਇਹਦੀ ਕੀ ਡਿਮਾਂਡ ਕਰਦਾ?
ਇਹਦਾ ਡੇਢ ਆ ਬਈ।
1.5 ਲੱਖ ਰੁਪਿਆ, ਠੀਕ ਆ। ਤੇ ਤਿੰਨਾਂ ਦੀ ਬਾਈ ਥਣਾਂ ਦੀ ਆਪਣੇ ਗਾਰੰਟੀ ਹੋਊਗੀ?
ਪੂਰੀ ਫੁੱਲ ਬਈ, ਘਰ ਤੱਕ ਜ਼ਿੰਮੇਵਾਰੀ ਹੈ।
ਠੀਕ ਆ। ਮਤਲਬ ਕੋਈ ਨੁਕਸ ਤਾਂ ਨਹੀਂ ਹੈਗਾ ਥਣਾਂ ਥੁਣਾਂ ਚ?
ਨਾ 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 ਨਾ, 100 ਦੀ 100 ਹੋਣੀ।
ਠੀਕ ਆ, ਜਿੰਨੀ ਗੱਲ ਕਹਤੀ ਉਨੀ ਨਿਕਲੂਗੀ।
ਹਾਂਜੀ।
ਅਗਲਾ ਦੋ ਵਾਰੀ ਚੋਲੇ, ਤਿੰਨ ਵਾਰੀ ਚੋਲੇ ਘਰੇ ਆ ਕੇ, ਕਈ ਵਾਰੀ ਕਿਸੇ ਨੇ ਘਰੇ ਆ ਕੇ ਵੀ ਤਸੱਲੀ ਕਰਨੀ ਹੁੰਦੀ ਹੈਗੀ।
ਹਾਂ ਹਾਂ ਬਈ। ਹਾਂ ਹਾਂ ਹਾਂ। ਹਾਂਜੀ ਹਾਂ।
ਤੇ ਮੋਬਾਈਲ ਨੰਬਰ ਕਿੰਨਾ ਆਪਣਾ?
9781995225।
ਠੀਕ ਆ। ਦੇਖੋ ਬਾਈ, ਬਾਕੀ ਆਪਾਂ ਤੁਹਾਨੂੰ ਦੁਬਾਰੇ ਵੀ ਦਿਖਾ ਦਿੰਦੇ ਆ ਕੱਲੀ ਕੱਲੀ। ਬਾਕੀ ਪੂਰੀ ਰਾਜੀਆਂ ਮੱਝਾਂ ਨੇਗੀਆਂ। ਕਿੰਨਾ ਕਿੰਨਾ ਟਾਈਮ ਹੋਇਆ ਸਾਰੀਆਂ ਨੂੰ ਸੂਈਆਂ ਨੂੰ? 5-5 7-7 ਦਿਨ ਵਾਲੀਆਂ।
ਇਹਨੂੰ ਹਾਂ ਬਈ, ਇਹਨੂੰ 11-12 ਦਿਨ ਹੋ ਗਏ, ਇਹਨੂੰ 15 ਦਿਨ ਹੋ ਗਏ ਹੋਣਗੇ, ਇਹਨੂੰ 7 8 9 ਦਿਨ ਹੋਏ ਨੇ।
ਹਾਂ ਠੀਕ ਆ, 10 ਤੋਂ ਥੱਲੇ ਥੱਲੇ ਹੈ।
ਹਾਂ ਹਾਂ ਹਾਂ।
ਦੇਖੋ ਬਾਈ, ਬਾਕੀ ਮੋਬਾਈਲ ਨੰਬਰ ਕਿੰਨਾ ਆਪਣਾ?
9781995225।
ਠੀਕ ਆ। ਲੈ ਮਿੱਤਰੋ, ਕਰ ਲਿਓ ਮੁੰਡੇ ਨਾਲ ਕੰਟੈਕਟ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਮੌੜਾਂ ਦੀ ਮੰਡੀ ਤੇ ਖੜੇ ਆਂਗੇ। ਬਾਕੀ ਤੁਹਾਨੂੰ ਮੂਰਤੀ ਵੀ ਦਿਖਾ ਦਿੰਦੇ ਹੈਗੇ। ਕਿੱਧਰ ਦੀ ਨਜ਼ਾਰਾ ਨੰਗਾ ਮੈਂ
ਬਸ ਇੰਨਾ ਲੰਘਿਆ ਵਿਚਾਰ ਕਾਹਨੂੰ ਤੇਲ ਲੱਗੂ ਤੇਰੇ।
ਦੇਖੋ ਬਾਈ, ਇਹਨਾਂ ਨੂੰ ਹੁਣ ਮੂਹਰੇ ਵੀ ਦੇਖ ਲਓ, ਸਿੰਗ ਕੁਆਲਿਟੀ ਦੇਖ ਲਓ। ਬਾਕੀ ਤਿੰਨੇ ਮੱਝਾਂ ਬਾਈ ਪੂਰੀਆਂ ਠੰਡੀਆਂ ਸੀਲ ਨੇਗੀਆਂ। ਕਰ ਲਿਓ ਬਾਈ ਨਾ ਕਰੇ। ਸਿੰਗ ਦੇਖੋ ਬਾਈ, ਬਹੁਤ ਛੋਟਾ ਸਿੰਗ ਲੱਗਿਆ ਹੋਇਆ ਹੈਗਾ। ਝੋਟੀ ਪੂਰੇ ਉੱਚੇ ਕੱਦ ਕਾਠ ਵਾਲੀ ਝੋਟੀ ਹੈਗੀ। ਦੇਖੋ, ਪਾਓ ਦਰਸ਼ਨ। ਮੌੜਾਂ ਦੀ ਮੰਡੀ ਤੇ ਖੜੇ ਆਂਗੇ। ਦੇਖੋ ਬਾਈ, ਬਹੁਤ ਉੱਚੇ ਕੱਦ ਕਾਠ ਵਾਲੀ ਝੋਟੀ ਹੈਗੀ। ਸਿੰਗ ਦੇਖੋ, ਬਹੁਤ ਛੋਟਾ ਸਿੰਗ ਲੱਗਿਆ ਹੈਗਾ।
ਬਲੀ, ਬਲੀ, ਬਲੀ ਦੀ।
ਬਲੀ ਸਾਹਣ ਦੀ ਆ?
ਹਾਂ।
ਬਲੀ ਸਾਹਣ ਦੀ ਆ ਬਾਈ, ਦੇਖੋ।
ਮਗਰ ਬੁਲਟ ਦਾ ਕੱਟਾ।
ਮਗਰ ਬੁਲਟ ਸਾਹਣ ਦਾ ਕੱਟਾ। ਦੇਖੋ ਬਾਈ, ਬਾਕੀ ਦੇਖੋ ਬਾਈ, ਦੇਖੋ ਥਣ ਕੁਆਲਿਟੀ, ਥਣ ਕੱਲਾ ਕੱਲਾ ਪੀੜ੍ਹੀ ਦੇ ਪਾਵਿਆਂ ਵਾਂਗੂ। ਬਾਕੀ ਹਰੀ ਆਪਾਂ ਬਾਈ ਤੋਂ ਲੈਣੇ ਆ ਡਿਟੇਲ। ਕਿੰਨਵੇਂ ਸੂਏ ਆ ਬਾਈ ਇਹ? ਪਹਿਲੇ ਸੂਏ ਹੈਗੀ। ਠੀਕ ਆ।
ਹੈਗੀ।
ਹੈਂ?
ਚੌਗੀ ਹੈ, ਚੌਗੀ ਪਹਿਲੇ।
ਆ ਲਓ ਜੀ, ਇੱਕ ਮਿੰਟ, ਹੱਥ ਹੀ ਫੜ ਲਓ ਇਹਨੂੰ। ਮੂੰਹੋਂ ਚੌਗੀ ਹੈਗੀ ਤੇ ਪਹਿਲੇ ਸੂਏ ਆ। ਠੀਕ ਹੈ। ਤੇ ਕੀ ਰਿਕਾਰਡ ਹੈ ਜੀ ਇਹਦਾ ਦੁੱਧ ਦਾ? 15 ਲੀਟਰ ਆ। ਠੀਕ ਹੈ, 15 ਲੀਟਰ ਬਾਈ ਦੁੱਧ ਦਾ ਰਿਕਾਰਡ ਹੈਗਾ ਪਹਿਲਣ ਦਾ। ਬਾਕੀ ਉਹਨੂੰ ਕੱਟਾ ਦਿਖਾਉਣੇ ਆਗੇ। ਕੱਟਾ ਸਾਰਾ ਕਾਲਾ ਜੀ ਕਿ ਪੂੰਛ?
ਚਿੱਟੀ ਹੈ ਮਾੜੀ ਜਿਹੀ।
ਪੂੰਛ ਮਾੜੀ ਚਿੱਟੀ ਆ ਬਾਈ। ਦੇਖੋ ਬਾਈ ਝੋਟੀ, ਬਾਕੀ ਉੱਚੇ ਕੱਦ ਕਾਠ ਵਾਲੀ ਝੋਟੀ ਹੈਗੀ। ਬਾਕੀ ਚਬਾਈ ਚਬੂਈ ਦੀ ਕਿਵੇਂ ਆ ਬਾਈ? ਇੱਕ ਮਿੰਟ ਮਾੜਾ ਜਿਹਾ ਫੋਨ, ਇਹਦੇ ਵਿੱਚ ਆਵਾਜ਼ ਆਉਂਦੀ ਆ। ਠੀਕ ਆ, ਭਾਵੇਂ ਅਗਲਾ ਦੋ ਡੰਗ ਚੋ ਲੇ, ਤਿੰਨ ਡੰਗ ਚੋ ਲੇ। ਠੀਕ ਆ, ਮੋਬਾਈਲ ਨੰਬਰ ਕਿੰਨਾ?
941738
ਠੀਕ ਆ। ਦੇਖੋ ਬਈ ਝੋਟੀ, ਪੂਰੇ ਉੱਚੇ ਕੱਦ ਕਾਠ ਵਾਲੀ ਝੋਟੀ ਹੈਗੀ, ਬਾਕੀ ਗਾਰੰਟੀ ਵਾਲੀ ਝੋਟੀ ਹੈਗੀ, ਹਨਾ ਬਾਈ? ਪਿੰਡ ਕਿਹੜਾ ਤੁਹਾਡਾ?
ਸੇਮਾ ਜੀ, ਪੁੱਚੋ ਕੋਲੇ।
ਪੁੱਚੋ ਕੋਲ, ਪੁੱਚੋ ਕੋਲ ਸੇਮਾ। ਬੁਰਜ ਸੇਮਾ ਨਹੀਂ ਹਨਾ, ਦੂਜਾ ਸੇਮਾ ਕਲਾਂ।
ਸੇਮਾ ਕਲਾਂ।
ਇਹ ਵੀ ਦੋ ਨੇ ਨਾ, ਅਗਲਾ ਭੁਲੇਖਾ ਖਾ ਜਾਂਦਾ ਹੈਗਾ। ਦੇਖੋ ਬਾਈ, ਕਿਹੜੀ ਦੀ? ਬਲੀ ਬਦਨੀ ਦੀ। ਠੀਕ ਆ, ਉਹਦੇ ਪੂਰੇ ਰਿਕਾਰਡ ਨੇਗੇ ਝੋਟੇ ਦੇ। ਦੇਖੋ ਬਾਈ, ਬਾਕੀ ਪੂਰੀ ਡਬਲ ਝੋਟੀ ਹੈਗੀ, ਪਹਿਲੇ ਸੂਏ ਆ। ਠੀਕ ਹੈ ਜੀ, ਧੰਨਵਾਦ। ਮਿੱਤਰੋ, ਮੌੜਾਂ ਦੀ ਮੰਡੀ ਤੇ ਖੜੇ ਸੀਗੇ ਬਾਈ। ਦੇਖੋ ਝੋਟੀ ਤੁਸੀਂ। ਓਏ ਓਏ ਓਏ, ਡਰਦੀ ਆ ਤਾਂ। ਦੇਖੋ ਬਾਈ ਥਣ ਕੁਆਲਿਟੀ, ਥੋੜਾ ਡਰਦੀ ਹੈਗੀ ਘਰ ਦਾ ਕਰਕੇ। ਤੇ ਕਰਦੇ ਆ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਆ ਬਾਈ? ਪਿੰਡ ਕਿਹੜਾ ਜੀ ਆਪਣਾ? ਲੇਲੇ ਵਾਲਾ, ਠੀਕ ਹੈ। ਤੇ ਕਿਆ ਜ਼ਿਲ੍ਹਾ ਬਠਿੰਡਾ, ਤਹਿਸੀਲ? ਤਹਿਸੀਲ ਤਲਵੰਡੀ ਸਾਬੋ। ਦੇਖੋ ਬਾਈ, ਕਿੰਨਵੇਂ ਸੂਏ ਆ ਬਾਈ ਇਹ? ਤੀਜੇ ਸੂਏ ਹੈਗੀ। ਕੀ ਰਿਕਾਰਡ ਆ ਬਾਈ ਦਾ?
15-16 ਕਿਲੋ ਦੁੱਧ ਪਾਇਆ, ਘਰ ਦੀ ਝੋਟੀ ਹੈ।
ਠੀਕ ਠੀਕ ਆ। ਐਤਕੀ ਕਿੰਨੇ ਦੀ ਆਸ ਆ ਬਾਈ?
18।
18-19 ਲੀਟਰ ਦੀ। ਕਿੰਨੇ ਦਿਨ ਰਹਿ ਗਏ ਬਾਈ ਸੂਣ ਦੇ? 10 ਦਿਨ। ਦੇਖੋ ਬਾਈ, 10 ਦਿਨ ਬਾਕੀ ਨੇਗੇ। ਬਾਕੀ ਡਿਮਾਂਡ ਕੀ ਕਰਦਾ ਬਾਈ? 1,80,000 ਰੁਪਇਆ ਬਾਈ ਡਿਮਾਂਡ ਕਰਦਾਗਾ। ਤੇ ਦੁੱਧ ਕਿੰਨਾ ਦੱਸਿਆ ਸੀ ਬਾਈ?
ਦੁੱਧ ਬਈ 16।
16 ਲੀਟਰ। ਦੇਖੋ ਬਾਈ, 16 ਲੀਟਰ ਦੁੱਧ। ਬਾਕੀ ਮੋਬਾਈਲ ਨੰਬਰ ਕਿੰਨਾ ਬਾਈ ਆਪਣਾ?
8700।
ਠੀਕ ਆ, ਠੀਕ ਆ।
68।
ਲੈ ਮਿੱਤਰੋ, 10 ਦਿਨ ਰਹਿੰਦੇ ਨੇਗੇ। ਬਾਕੀ ਘਰੇ ਕਰਕੇ ਡਰਦੀ ਆ ਹਨਾ?
ਹਾਂ ਬਈ, ਘਰ ਦੀ ਝੋਟੀ ਹੈ ਬਈ, ਕੱਢੀ ਨਹੀਂ ਕਦੇ।
ਠੀਕ ਆ। ਹਾਂ, ਉਹ ਹੀ ਡਰਦੀਆਂ ਨੇ, ਵਪਾਰੀਆਂ ਨਹੀਂ ਡਰਦੀਆਂ ਹੈਗੀਆਂ।
ਕੁੰਡੀ ਚ ਅੱਜ।
ਠੀਕ ਹੈ, ਠੀਕ ਆ, ਠੀਕ ਆ। ਬਾਕੀ ਟੀਕਾ ਕਿਹੜੇ ਨਸਲ ਦਾ ਭਰਿਆ ਹੋਇਆ ਹੈਗਾ?
ਠੀਕ ਆ, ਹਾਂ।
ਕਿਹੜੇ ਦਾ ਭਰਿਆ ਹੋਇਆ?
ਸਰਾਜ।
ਸਵਰਾਜ, ਸਰਾਜ।
ਸਿਰਾਜ, ਸਿਰਾਜ।
ਠੀਕ ਆ, ਧੰਨਵਾਦ ਜੀ। ਲੈ ਮਿੱਤਰੋ, ਮੌੜਾਂ ਦੀ ਮੰਡੀ ਤੇ ਖੜੇ ਆਂਗੇ ਬਾਈ। ਦੇਖੋ ਝੋਟੀ, ਬਹੁਤ ਸ਼ੌਕੀਨ ਝੋਟੀ ਹੈਗੀ। ਬਾਕੀ ਥਣ ਲੇਵਾ ਬਹੁਤ ਚੰਗਾ ਲੱਗਿਆ ਹੋਇਆ ਹੈਗਾ। ਥਣ ਲੰਮੇ ਲੰਮੇ ਨੇ ਬਾਈ ਪੂਰੇ, ਪੀੜੀ ਦੇ ਪਾਵੇ ਵਾਂਗੂ ਥਣ ਗੈਪ ਨਾਲ ਕੱਲਾ ਕੱਲਾ ਗਾ। ਦੇਖੋ ਬਾਈ, ਬਾਕੀ ਤੋਰ ਦੇਖ ਲਓ ਤੁਰਦੀ ਦੀ ਬਾਈ, ਲੇਵੇ ਦੇਖੋ, ਸਿੰਗ ਕੁਆਲਿਟੀ। ਕਰ ਦਿਆਂਗੇ ਸਾਰੀ ਗੱਲਬਾਤ, ਕਿੰਨੇ ਸੂਆ ਇਹ, ਕੀ ਗੱਲਬਾਤ ਆ। ਸਤਿ ਸ਼੍ਰੀ ਅਕਾਲ ਜੀ।
ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਗੁਰਾ ਸਿੰਘ ਜੀ।
ਪਿੰਡ ਜੀ ਆਪਣਾ?
ਮਹਿਮਾ ਸਰਦਾ ਜੀ।
ਮਹਿਮਾ ਸਰ ਜੀ। ਕਿੰਨੇ ਸੂਏ ਜੀ ਇਹ?
ਦੂਜਾ ਸੂਆ।
ਦੂਜੇ ਸੂਏ। ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਮਹੀਨਾ ਹੋ ਗਿਆ ਜੀ।
ਮਹੀਨਾ ਹੋ ਗਿਆ। ਕੀ ਰਿਕਾਰਡ ਹੈ ਜੀ ਦੁੱਧ ਦਾ?
ਦੁੱਧ 16-17 ਕਿਲੋ ਖੁੱਲਾ ਜੀ।
16-17 ਕਿਲੋ।
ਹਾਂਜੀ।
ਠੀਕ ਹੈ ਜੀ। ਦੇਖੋ ਜੀ ਮਿੱਤਰੋ, 16-17 ਕਿਲੋ ਦੁੱਧ ਆ। ਮਗਰ ਕੱਟਾ ਕਿ ਕੱਟੀ ਜੀ?
ਕੱਟਾ ਜੀ।
ਮਗਰ ਕੱਟਾ ਹੈਗਾ ਬਾਈ, ਕੱਟਾ ਵੀ ਦਿਖਾ ਦਿੰਦੇ ਤੁਹਾਨੂੰ। ਦੇਖੋ ਬਾਈ, ਸਾਰਾ ਮੋਹਰਾ ਨਸਲ ਦਾ ਕੱਟਾ ਹੈਗਾ, ਸਾਰਾ ਬਲੈਕ, ਜੈਡ ਬਲੈਕ। ਦੇਖੋ ਬਾਈ, ਬਾਕੀ ਚਬਾਈ ਚਬੂਈ ਦੀ ਕਿਵੇਂ ਆ ਜੀ?
ਬਹੁਤ ਖੁੱਲਾ ਜੀ।
ਪੂਰੀ ਇੱਕ ਨੰਬਰ ਆ।
ਹਾਂਜੀ ਹਾਂਜੀ।
ਤੇ ਕੀ ਡਿਮਾਂਡ ਕਰਦੇ ਹੋ ਜੀ ਇਹਦੀ?
ਡੇਢ ਕਰਦੇ ਆ ਜੀ।
1.5 ਲੱਖ ਰੁਪਏ ਡਿਮਾਂਡ ਕਰਦੇ ਹੋਗੇ। ਬਾਕੀ ਅਗਲਾ ਦੋ ਡੰਗ ਚੋਲੇ, ਤਿੰਨ ਡੰਗ ਚੋਲੇ, ਕੋਈ ਚੱਕਰ ਤਾਂ ਨਹੀਂ?
ਹਾਂਜੀ ਹਾਂਜੀ।
ਠੀਕ ਹੈ ਜੀ। ਮੋਬਾਈਲ ਨੰਬਰ ਕਿੰਨਾ ਜੀ ਆਪਣਾ?
ਉਹ ਮੁੰਡੇ ਕੋਲ ਉਹ ਵੱਡੇ।
ਆਉਂਦਾ ਹੀ, ਚੱਲ ਕੋਈ ਨਹੀਂ, ਆਪਾਂ ਇਹਨਾਂ ਹੋਰ ਗੱਲਬਾਤ ਕਰ ਲੈਂਦੇ ਹਾਂ। ਬਾਕੀ ਦੇਖੋ ਬਈ, ਚਵਾਈ ਚਬੂਈ ਆ। ਓਕੇ ਆ।
ਬਹੁਤ ਸਰਾ ਜੀ, ਮੋਟੀ ਮੋਟੀ ਉਂਗਲਾਂ ਦੀ ਧਾਰਾ ਮੋਟੀ।
ਠੀਕ ਆ ਜੀ। ਕਰਦੀ ਹੈ ਜੀ ਆਪਣੇ ਇਹ?
ਘਰ ਦੀ, ਘਰ ਦੀ ਜੀ।
ਠੀਕ ਆ। ਤੇ ਮੋਬਾਈਲ ਨੰਬਰ ਕਿੰਨਾ ਬਾਈ?
94633 32731।
ਹਾਂ, ਠੀਕ ਆ। ਦੇਖੋ ਬਾਈ, ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਬਾਈ।
ਡੇਢ ਹੈ ਜੀ।
ਲੈ ਮਿੱਤਰੋ, ਮੌੜਾਂ ਦੀ ਮੰਡੀ ਤੇ ਖੜੇ ਆਂਗੇ ਬਾਈ, ਦਿਖਾਉਣ ਲੱਗਿਆਂਗੇ ਤੁਹਾਨੂੰ ਝੋਟੀ, ਬਹੁਤ ਟੌਪ ਦੀ ਝੋਟੀ ਹੈਗੀ। ਤੇ ਦੇਖੋ ਬਾਈ, ਥਣ ਲੇਵਾ ਮਗਰੋਂ ਕਰੋ ਚੈੱਕ। ਮੋੜ ਲਾ ਬਾਈ, ਮੋੜ ਲਾ।
ਦੇਖੋ ਬਾਈ ਮੂਹਰੋਂ ਸਿੰਗ, ਛੋਟਾ ਸਿੰਗ ਆ, ਚੈਂਪੀਅਨ ਸਿੰਗ ਆ ਪੂਰਾ। ਦੇਖੋ ਬਾਈ, ਬਾਕੀ ਥਣ ਲੇਵਾ ਚੈੱਕ ਕਰੋ। ਦੇਖੋ ਬਾਈ, ਕਿੰਨੇ ਸੂਏ ਆ ਬਾਈ ਇਹ?
ਦੂਜੇ ਸੂਏ।
ਦੂਜੇ ਸੂਏ। ਤੇ ਕੀ ਦੁੱਧ ਆ ਬਈ ਹੁਣ ਇਹਦੇ?
ਦੁੱਧ 13 ਲੀਟਰ।
13 ਲੀਟਰ ਆ। ਮਗਰ ਕੱਟਾ ਕੀ ਕੱਟੀ ਬਾਈ?
ਕੱਟਾ ਬਈ।
ਬੰਨ ਦੇ ਕੋਈ ਨਾ। ਮਗਰ ਕੱਟਾ ਕੇ ਮਿੱਤਰੋ, 13 ਲੀਟਰ ਦੁੱਧ ਹੈਗਾ। ਪਿੰਡ ਕਿਹੜਾ ਬਾਈ ਆਪਣਾ?
ਪਿੰਡ ਜੋਗਾ ਬਈ।
ਰੱਲਾ ਜੋਗਾ, ਮਾਨਸਾ ਜ਼ਿਲ੍ਹੇ ਚ। ਉਹ ਤਾਂ ਗਵਾਂਢੀ ਆ। ਦੇਖੋ ਬਈ ਬਾਕੀ ਤੁਸੀਂ, ਪੂਰੀ ਉੱਚੇ ਕੱਦ ਕਾਠ ਵਾਲੀ ਝੋਟੀ ਹੈਗੀ ਬਾਈ। ਕਿੰਨੇ ਸੂਏ ਦੱਸੇ? ਦੂਜੇ ਸੂਏ?
ਦੂਜੇ ਸੂਏ।
ਦੂਜੇ ਸੂਏ ਹੈਗੀ। ਬਾਕੀ ਦੇਖੋ ਬਈ ਥਣ ਲੇਵਾ।
1.5 ਲੱਖ।
ਚਬਾਈ ਚਬੂਈ ਕਿਵੇਂ ਆ ਬਾਈ?
ਪੂਰੀ ਇੱਕ ਨੰਬਰ ਆ ਬਈ।
ਇੱਕ ਨੰਬਰ ਆ।
ਜੋਗਾ।
ਤੇ ਡਿਮਾਂਡ ਕੀ ਕਰਦਾ? 1.5 ਲੱਖ? 1.5 ਲੱਖ। ਬਾਕੀ ਹੋ ਜਾ ਥੋੜਾ ਘਣਾ ਮਾਨ ਤਾਨ ਕਰੇਗਾ?
ਹਾਂ, ਥੋੜਾ ਘਣਾ।
ਠੀਕ ਆ। ਦੇਖੋ ਬਈ ਬਾਕੀ। ਤੇ ਬਾਕੀ ਆਪਾਂ ਬਾਈ ਤੋਂ ਨੰਬਰ ਪੁੱਛਦੇ ਆ। ਨੰਬਰ ਕਿੰਨਾ ਬਾਈ ਆਪਣਾ?
ਨੰਬਰ ਬਾਈ 88474 52।
ਠੀਕ ਆ। ਪਿੰਡ ਹੈਗਾ ਜੋਗਾ ਰੱਲਾ, ਕਰ ਲਿਓ ਬਾਈ ਨਾਲ ਕੰਟੈਕਟ। ਵਧੀਆ ਝੋਟੀ ਆ ਬਾਈ, ਉੱਚੇ ਕੱਦ ਕਾਠ ਦੀ, ਛੋਟਾ ਸਿੰਗ ਆ, ਚੈਂਪੀਅਨ ਸਿੰਗ। ਠੀਕ ਆ ਬਾਈ, ਧੰਨਵਾਦ। ਤੇ ਮਿੱਤਰੋ, ਮੌੜਾਂ ਦੀ ਮੰਡੀ ਤੇ ਖੜੇ ਆਂਗੇ। ਦੇਖੋ ਬਾਈ ਝੋਟੀ ਤੁਸੀਂ, ਬਹੁਤ ਉੱਚੇ ਕੱਦ ਕਾਠ ਦੀ ਝੋਟੀ ਹੈਗੀ। ਬਾਕੀ ਚੈਂਪੀਅਨ ਸਿੰਗ ਲੱਗਿਆ ਹੋਇਆ ਬਾਈ। ਦੇਖੋ ਛੋਟਾ ਸਿੰਗ ਹੈਗਾ, ਤੁਹਾਨੂੰ ਤੋਰ ਕੇ ਦਿਖਾਉਣੇ ਆਗੇ।
ਪਲੂਣ ਹੈ।
ਫਲੂਣ ਪਹਿਲੇ ਸੂਏ?
ਹਾਂ, ਦੋ ਦੰਦ ਹੈ।
ਦੋ ਦੰਦ ਆ ਗਈ, ਪਹਿਲੇ ਸੂਏ ਆ। ਦੇਖੋ ਬਈ, ਮੋੜ ਲਈ ਬਈ, ਇੱਧਰ ਹੋਇਆ, ਚਾਹ ਨਾ ਡੋਲੀ ਤੇਰੀ ਯਾਰ। ਵਾਹ ਵਾਹ, ਚਾਹ ਤਾਂ ਕੋਈ ਨਾ, ਕੋਈ ਨਾ, ਕੋਈ ਨਾ। ਦੇਖੋ ਬਾਈ, ਝੋਟੀ ਉੱਚੇ ਕੱਦ ਕਾਠ ਦੀ ਝੋਟੀ ਹੈਗੀ ਬਾਕੀ 2.5 ਸਾਲ ਦੀ। ਤੇ ਕਿੰਨੇ ਸੂਏ ਜੀ ਇਹ?
ਪਲੂਣ ਆ ਪਹਿਲਾਂ ਨਾ।
ਸੂਣਾ ਹਜੇ ਜੀ ਇਹਨੇ?
ਹਾਂ, ਦੋ ਦੰਦ ਹੈ।
ਕਿੰਨਾ ਟਾਈਮ ਰਹਿ ਗਿਆ ਜੀ ਸੂਣ ਚ?
ਇਹਦੀ ਰਹਿ ਗਿਆ ਹਫ਼ਤਾ।
ਹਫਤਾ ਜੀ। ਬਾਕੀ ਠੰਡੀ ਸੀਲ ਆ ਗਈ। ਦੇਖੋ ਮਿੱਤਰੋ, ਹਫਤਾ ਰਹਿ ਗਿਆ ਸੂਣ ਚ। 2.5 ਸਾਲ ਦੀ ਹੈਗੀ ਹੈ ਨਾ ਜੀ?
ਹਾਂ, 2.5 ਸਾਲ ਦੀ, ਦੋ ਦੰਦ ਆ।
ਦੋ ਦੰਦ। ਕੀ ਡਿਮਾਂਡ ਕਰਦੇ ਜੀ ਇਹਦੀ?
ਇਹਦਾ 1.80।
1,80,000 ਰੁਪਏ ਡਿਮਾਂਡ ਕਰਦੇ ਅੱਗੇ। ਬਾਕੀ ਮੌਕੇ ਥੋੜਾ ਘਣਾ ਮਾਨ ਤਾਨ ਹੋ ਜਾਊਗਾ, ਹਨਾ ਜੀ?
ਹੋ ਜੂ, ਹੋ ਜੂ।
ਹਾਂ, ਦੇਖੋ ਬਾਈ।
ਮਰਜ਼ੀ ਥਣਾਂ ਨੂੰ ਹੱਥ ਫੜੀ ਚੱਲ।
ਠੀਕ ਆ, ਚਾਹੇ ਜਵਾਕ ਚੋਲੇ ਹੁਣ। ਠੰਡੀ ਸੀਲ ਆ। ਠੀਕ ਆ, ਘਰ ਦੀ ਝੋਟੀ ਆ।
ਘਰ ਦੀ ਆ ਜੀ।
ਮੋਬਾਈਲ ਨੰਬਰ ਤੁਸੀਂ ਬਾਈ ਨੋਟ ਕਰ ਲਓ। ਆ ਸੀਗਾ 8699908632। ਦੇਖੋ, ਪਿੰਡ ਕਿਹੜਾ ਜੀ ਆਪਣਾ?
ਪੋਤਨਾ।
ਪੋਤਨਾ, ਜ਼ਿਲ੍ਹਾ ਬਰਨਾਲਾ। ਠੀਕ ਹੈ ਜੀ। ਲੈ ਮਿੱਤਰੋ, ਕਰ ਲਓ ਬਾਈ ਨਾਲ ਕੰਟੈਕਟ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਆ ਦੇਖੋ ਜੀ, ਬਾਕੀ ਆਪਾਂ ਲਾਣੇਦਾਰ ਨੂੰ ਪੁੱਛਦੇ ਹਾਂ ਜੀ। ਸਤਿ ਸ਼੍ਰੀ ਅਕਾਲ ਬਾਬਾ ਜੀ।
ਮੈਂ ਕੰਨੀ ਮੋੜਨੇ ਕਾ ਰੱਖ ਮੇਰੇ ਕੰਨੀ।
ਕਿੰਨੇ ਦੀ ਵੇਚ ਰਹੀ ਝੋਟੀ?
ਅੱਸੀ ਮੁੱਲ ਆ, 70 ਦੀ ਦੇ ਦੇਵਾਂਗੇ।
ਠੀਕ ਆ।
ਬਾਅਦ ਘਾਟ ਮੌਕੇ ਤੇ।
ਠੀਕ ਆ। ਆ ਲਾਣੇਦਾਰ ਦੀ ਬਈ ਮੱਝ ਆ ਗਈ, ਬਹੁਤ ਸੋਹਣੀ ਝੋਟੀ ਹੈਗੀ। ਮੱਝ ਨਹੀਂ ਕਹਿ ਸਕਦੇ ਆਪਾਂ, ਝੋਟੀ ਕਵਾਂਗੇ ਬਈ। ਹਾਂ। ਲੈ ਵੀ ਮਿੱਤਰੋ, ਮੌੜਾਂ ਦੀ ਮੰਡੀ ਤੇ ਖੜੇ ਆਂਗੇ ਬਾਈ, ਦਿਖਾਉਣੇ ਆਂਗੇ ਤੁਹਾਨੂੰ ਬਹੁਤ ਵੱਡੇ ਲੇਵੇ ਵਾਲੀ ਮੱਝ ਦਿਖਾਉਣੇ ਆਂਗੇ ਬਾਈ। ਸਿੰਗ ਜ਼ਰੂਰ ਛੋਟਾ ਜਿਹਾ ਖੁੱਲਾ ਹੈਗਾ। ਦੇਖੋ ਬਾਈ ਲੇਵਾ, ਲੇਵਾ ਦੇਖੋ ਉਰਦੀ ਦਾ ਬਾਈ, ਬਹੁਤ ਵੱਡਾ ਲੇਵਾ ਲੱਗਿਆ ਹੋਇਆ ਬਾਈ। ਸਾਰੀ ਕਰਾਂਗੇ ਬਾਈ ਨਾਲ ਗੱਲਬਾਤ, ਤੁਸੀਂ ਕੇਰਾਂ ਨਗੀਨਾ ਚੈੱਕ ਕਰ ਲਓ। ਦੇਖੋ ਬਾਈ, ਸਾਰੀ ਗੱਲਬਾਤ ਕਰਾਂਗੇ ਬਾਈ ਨਾਲ। ਸਤਿ ਸ਼੍ਰੀ ਅਕਾਲ ਬਾਈ।
ਬਾਈ ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਬਾਈ?
ਬਾਈ ਮੇਵਾ ਸਿੰਘ ਜੀ।
ਪਿੰਡ ਜੀ ਆਪਣਾ?
ਨੰਗਲ ਕਲਾਂ ਜੀ।
ਨੰਗਲ ਕਲਾਂ, ਜ਼ਿਲ੍ਹਾ ਮਾਨਸਾ।
ਜ਼ਿਲ੍ਹਾ ਮਾਨਸਾ ਜੀ।
ਅੱਛਾ, ਕਿੰਨਵੇਂ ਸੂਏ ਬਾਈ ਇਹ?
ਇਹ ਚੌਥੇ ਸੂਏ ਜੀ।
ਚੌਥੇ ਸੂਏ।
ਹਾਂ ਜੀ।
ਸੂਣਾ ਇਹਨੇ?
ਹਾਂ ਜੀ, ਸੂਣਾ ਜੀ। 5 ਦਿਨ ਰਹਿ ਗਏ ਜੀ।
5 ਦਿਨ ਰਹਿ ਗਏ। ਤੀਜੇ ਸੂਏ ਕੀ ਰਿਕਾਰਡ ਸੀ ਬਾਈ?
ਇਹ ਵਧੀਆ ਪੂਰੇ ਸੀ ਜੀ। 13-14 ਕਿਲੋ ਦੁੱਧ ਸੀਗਾ, 14 ਕਿਲੋ।
14 ਕਿਲੋ।
ਹਾਂ ਜੀ।
14 ਕਿਲੋ ਰਿਕਾਰਡ ਸੀਗਾ। ਤੇ ਹੁਣ ਐਤਕੀ ਕਿੰਨਾ ਦੇ ਦੂਗੀ?
ਐਤਕੀ ਬਸ ਇੰਨੀ ਕੁ।
ਠੀਕ ਆ।
ਹਾਂ।
ਵਧੂਗੀ ਐਤਕੀ ਤਾਂ।
ਵਧੂਗੀ, ਘਟਦੀ ਨਹੀਂ।
ਠੀਕ ਆ। 10 ਦਿਨ ਰਹਿ ਗਏ ਸੂਣ ਦੇ?
ਨਾ, 5 ਦਿਨ।
5 ਦਿਨ।
ਹਾਂ।
5 ਦਿਨ ਰਹਿ ਗਏ ਸੂਣ ਦੇ। ਤੇ ਕੀ ਡਿਮਾਂਡ ਕਰਦਾ ਬਾਈ?
ਡਿਮਾਂਡ 1.30 ਕਰਿਆ ਜੀ।
1,30,000 ਰੁਪਇਆ ਡਿਮਾਂਡ ਕਰਦਾ ਬਾਈ। ਬਾਕੀ ਮੌਕੇ ਤੇ ਮਾਣ ਤਾਣ ਹੋ ਜੂ।
ਮਾਣ ਤਾਣ ਹੋ ਜੂ।
ਠੀਕ ਆ। Mobile number?
97810 ਬਾਈ।
ਠੀਕ ਆ।
84965।
ਠੀਕ ਆ। ਲੈ ਮਿੱਤਰੋ, ਕਰ ਲਿਓ ਬਾਈ ਨਾਲ ਕੰਟੈਕਟ। ਬਾਕੀ ਥਣਾਂ ਥੁਣਾਂ ਦੀ ਗਾਰੰਟੀ ਆ?
ਜਮਾ ਗਾਰੰਟੀ ਆ ਬਾਈ।
ਠੀਕ ਆ। ਲੈ ਮਿੱਤਰੋ, ਇੱਕ ਤੁਹਾਨੂੰ ਹੋਰ ਦਿਖਾਉਣਾ ਨਗੀਨਾ। ਦੇਖੋ ਬਾਈ। ਬਾਕੀ ਇਹਨੂੰ ਆਪਾਂ ਬਾਈ ਖੋਲੀ ਜਾਂਦਾ ਗਾ, ਖੋਲ ਕੇ ਦਿਖਾਉਣੇ ਆਗੇ।
ਆਇਆ।
ਦੇਖੋ ਬਾਈ, ਬਹੁਤ ਸ਼ੌਕੀਨ ਝੋਟੀ ਹੈਗੀ। ਬਾਕੀ ਤੁਸੀਂ ਥਣ ਲੇਵਾ ਚੈੱਕ ਕਰ ਲਓ ਬਾਈ, ਬਹੁਤ ਲੰਮਾ ਥਣ ਲੱਗਿਆ ਹੈਗਾ ਤੇ ਕੱਲਾ ਕੱਲਾ ਥਣ ਹੈਗਾ ਬਾਈ। ਮੋੜ ਲਾ ਬਾਈ। ਦੇਖੋ ਬਈ ਮੱਝ, ਵਧੀਆ ਮੱਝ ਆ ਜੀ। ਬਾਕੀ ਲੈਣੇ ਆਪਾਂ ਸਾਰੀ ਜਾਣਕਾਰੀ। ਦੇਖੋ ਬਾਈ, ਲੇਵਾ ਦੇਖੋ, ਥਣ ਦੇਖੋ, ਲੰਮਾ ਲੰਮਾ ਥਣ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਹੈ ਜੀ?
ਗੁਰਕਮਲ ਸਿੰਘ ਜੀ।
ਗੁਰਕਮਲ।
ਹਾਂਜੀ ਬਾਈ।
ਤੇ ਪਿੰਡ ਕਿਹੜਾ ਬਾਈ ਆਪਣਾ?
ਕੱਲੋ ਬਾਈ।
ਕੱਲੋ।
ਹਾਂ ਬਾਈ।
ਕੋਟਲੀ?
ਹਾਂ ਬਾਈ।
ਕੱਲੋ ਕੋਟਲੀ, ਠੀਕ ਆ। ਤੇ ਜ਼ਿਲ੍ਹਾ ਆਪਾਂ ਨੂੰ ਮਾਨਸਾ ਆ ਜਾਂਦਾ?
ਜ਼ਿਲ੍ਹਾ ਮਾਨਸਾ ਬਾਈ।
ਠੀਕ ਆ। ਤੇ ਕਿੰਨਵੇਂ ਸੂਏ ਬਾਈ ਇਹ?
ਤੀਜੇ ਸੂਏ ਆ ਬਾਈ।
ਤੀਜੇ ਸੂਏ ਸੂਈ ਹੋਈ ਆ?
ਹਾਂ ਬਾਈ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ 28-29 ਦਿਨ ਹੋ ਗਏ।
28-29 ਦਿਨ।
ਹਾਂ ਬਾਈ।
ਠੀਕ ਆ। 28-29 ਦਿਨ ਹੋ ਗਏ ਬਾਈ ਇਹਨੂੰ ਸੂਈ ਨੂੰ। ਤੇ ਦੁੱਧ ਕਿੰਨਾ ਬਾਈ ਇਹ ਥੱਲੇ?
ਦੁੱਧ 14 ਲੀਟਰ ਬਾਈ।
14 ਲੀਟਰ ਆ। ਠੀਕ ਆ। ਮਗਰ ਕੱਟਾ ਕੱਟੀ ਬਾਈ?
ਮਗਰ ਕੱਟਾ ਬਾਈ।
ਮਗਰ ਕੱਟਾ ਹੈਗਾ ਬਾਈ। ਜੈਡ ਬਲੈਕ ਹੈਗਾ?
ਹਾਂ ਬਾਈ।
ਬਾਕੀ ਦੇਖ ਲਓ ਬਾਈ ਮਿੱਤਰੋ, ਮਾਰ ਲਓ ਨਿਗਾਹ, ਆਹ ਕੱਟਾ ਹੈਗਾ।
ਤੇ ਡਿਮਾਂਡ ਕੀ ਕਰਦਾ ਬਾਈ?
1.25 ਬਾਈ।
1,25,000 ਰੁਪਇਆ। 1,25,000 ਰੁਪਇਆ ਬਾਈ ਡਿਮਾਂਡ ਕਰਦਾ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ।
ਹਾਂ ਬਾਈ।
ਤੇ ਅਗਲਾ ਬਾਈ ਦੋ ਡੰਗ ਚੋ ਸਕੇ?
ਹਾਂ ਬਾਈ।
ਚੋ ਕੇ ਲੈ ਜੇ?
ਹਾਂ।
ਕੋਈ ਚੱਕਰ ਤਾਂ ਨਹੀਂਗਾ?
ਕੋਈ ਚੱਕਰ ਨਹੀਂ।
ਠੀਕ ਆ। ਲੈ ਮਿੱਤਰੋ, ਭਾਵੇਂ ਦੋ ਡੰਗ ਚੋ ਕੇ ਲੈ ਜਿਓ। ਤੇ ਮੋਬਾਈਲ ਨੰਬਰ ਕਿੰਨਾ ਬਾਈ?
79733 00688।
ਠੀਕ ਆ। ਲੈ ਬਾਈ, ਕਰ ਲਿਓ ਬਾਈ ਨਾਲ ਕੰਟੈਕਟ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਮਿੱਤਰੋ, ਤੁਹਾਨੂੰ ਇੱਕ ਦਿਖਾਉਣੇ ਆ ਗਾਈ ਤੇ ਸਾਰੀ ਆਪਾਂ ਕਿਹੜੀ ਨਸਲ ਦੀ ਗਾਈ ਆ ਜੀ ਇਹ?
ਇਹ ਬਈ HF cross ਹੈ।
HF ਤੋਂ ਕ੍ਰਾਸ ਆ। ਠੀਕ ਆ। ਤੇ ਕੀ ਨਾਮ ਆ ਜੀ ਆਪਣਾ?
ਗੁਰਪ੍ਰੀਤ ਸਿੰਘ।
ਗੁਰਪ੍ਰੀਤ, ਪਿੰਡ ਘੁੰਮਣ?
ਪਿੰਡ ਘੁੰਮਣ ਕਲਾਂ।
ਘੁੰਮਣ ਕਲਾਂ, ਠੀਕ ਆ ਜੀ। ਤੇ ਕਿੰਨਵੇਂ ਸੂਏ ਜੀ ਇਹ?
ਦੂਜਾ ਸੂਆ ਵੀਰੇ।
ਦੂਜਾ ਸੂਆ ਜੀ, ਠੀਕ ਆ। ਕੀ ਦੁੱਧ ਦਾ ਰਿਕਾਰਡ ਆ ਜੀ?
ਦੁੱਧ 22-23 ਲੀਟਰ ਤਿਆਰ ਆ, ਪੰਜਵਾਂ ਦਿਨ ਸੂਈ ਨੂੰ ਹੈ।
23 ਲੀਟਰ ਦੁੱਧ ਤਿਆਰ ਆ, ਪੰਜਵਾਂ ਦਿਨ ਹੋ ਗਿਆ ਸੂਈ।
ਤਿਆਰ ਆ। ਤੋਲ ਕੇ ਦੇ ਦਿਆਂਗੇ ਘਰੇ ਆ ਕੇ।
ਠੀਕ ਆ। ਦੋ ਡੰਗ ਤਿੰਨ ਡੰਗ ਚੋ ਕੇ ਦੇਖ ਲਿਓ ਬਾਈ।
ਹਾਂਜੀ।
ਥਣ ਦੇਖ ਲਓ ਬਾਈ, ਪੂਰੇ ਮੋਟੇ ਮੋਟੇ ਥਣ ਨੇਗੇ। ਬਾਕੀ ਚੈੱਕ ਕਰ ਲਓ ਲੇਵਾ। ਕੀ ਡਿਮਾਂਡ ਕਰਦੇ ਹੋ ਜੀ?
ਡਿਮਾਂਡ 1 ਲੱਖ ਰੁਪਈਆ ਕਰਦੇ।
ਲੱਖ ਰੁਪਈਆ ਡਿਮਾਂਡ ਕਰਦਾ ਬਾਈ, ਤੇ ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊ।
ਹਾਂਜੀ।
ਮੋਬਾਈਲ ਨੰਬਰ ਕਿੰਨਾ?
98727।
ਠੀਕ ਹੈ।
45024।
ਠੀਕ ਹੈ ਜੀ। ਲੈ ਮਿੱਤਰੋ, ਮਗਰ ਵੱਛੀ ਆ, ਠੀਕ ਹੈ ਜੀ।
ਮਗਰ ਵੱਛੀ ਹੈ।
ਬਾਕੀ ਦੇਖ ਲਓ ਬਾਈ, ਗਾਰੰਟੀ ਵਾਲੀ ਗਾਈ ਹੈਗੀ। ਬਾਈਆਂ ਦਾ ਕੋਈ ਵਪਾਰ ਦਾ ਕੰਮ ਨਹੀਂ, ਘਰ ਦੀ ਉਹ ਹੈਗੀ। ਠੀਕ ਹੈ ਜੀ, ਧੰਨਵਾਦ।
ਠੀਕ ਹੈ।
ਵੀ ਮਿੱਤਰੋ, ਮੌੜਾਂ ਦੀ ਮੰਡੀ ਤੇ ਆਏ ਸੀਗੇ ਬਾਈ। ਦੇਖੋ, ਬਹੁਤ ਸ਼ੌਕੀਨ ਝੋਟੀ ਆ ਗਈ, ਸਾਰੀ ਦਿਖਾਉਂਦੇ ਆ ਤੁਹਾਨੂੰ ਬਾਈ। ਥਣ ਲੇਵਾ ਦੇਖੋ ਬਾਈ, ਥਣ ਕੱਲਾ ਕੱਲਾ, ਲੇਵਾ ਬਹੁਤ ਸੋਹਣਾ ਲੇਵਾ ਗਾ। ਦੇਖੋ ਬਾਈ, ਬਾਕੀ ਸਿੰਗ ਦੇਖੋ ਬਾਈ, ਚੈਂਪੀਅਨ ਸਿੰਗ ਆਗਾ। ਦੇਖੋ। ਸਤਿ ਸ਼੍ਰੀ ਅਕਾਲ ਬਾਈ।
ਬਾਈ ਸਤਿ ਸ਼੍ਰੀ ਅਕਾਲ।
ਕਿਹੜਾ ਪਿੰਡ ਆ ਜੀ ਆਪਣਾ?
ਬੁਢਲਾਡਾ ਏਰੀਆ ਬਾਈ।
ਬੁਢਲਾਡਾ। ਬੁਢਲਾਡੇ 'ਚ ਕਿਹੜਾ ਪਿੰਡ ਆ?
ਧਰਮਗੜ੍ਹ।
ਧਰਮਗੜ੍ਹ। ਧਰਮਗੜ੍ਹ ਤੋਂ ਆਈ ਆ, ਦੇਖੋ ਬਾਈ, ਐਡੀ ਦੂਰ। ਤੇ ਕਿੰਨਵੇਂ ਸੂਏ ਬਾਈ ਇਹ?
ਇਹ ਦੂਜੇ ਸੂਏ ਆ ਬਾਈ।
ਦੂਜੇ ਸੂਏ ਆ।
ਹਾਂਜੀ।
ਤੇ ਕਿੰਨਾ ਟਾਈਮ ਹੋ ਸੂਈ ਨੂੰ?
ਸੂਈ ਨੂੰ ਬਾਈ ਨੂੰ ਹੋ ਗਏ 10 ਦਿਨ।
10 ਦਿਨ। ਮਗਰ ਆ ਕੱਟਾ ਕੇ ਕੱਟੀ?
ਕੱਟਾ ਬਾਈ।
ਮਗਰ ਆ ਕੱਟਾ ਗਾ ਬਾਈ, ਪੂੰਛ ਥੋੜੀ ਚੱਟੀ ਹੈਗੀ। ਤੇ ਦੁੱਧ ਕਿੰਨਾ ਬਾਈ ਹਲੇ?
ਦੁੱਧ ਬਾਈ 23 ਲੀਟਰ ਤਿਆਰ ਆ, ਜਮਾ ਠੰਡਾ ਹੁਣ।
ਜਮਾ 23 ਲੀਟਰ?
ਜਮਾ ਬਾਈ।
ਚਾਹੇ ਅਗਲਾ ਦੋ ਡੰਗ ਚੋ ਲੇ, ਤਿੰਨ ਡੰਗ ਚੋ ਲੇ।
ਬਾਈ ਜਿਵੇਂ ਮਰਜ਼ੀ ਚੋ।
ਠੀਕ ਆ। 23 ਲੀਟਰ ਮਿੱਤਰੋ ਦੁੱਧ ਤਿਆਰ ਆਗਾ, 10 ਦਿਨ ਹੋ ਗਏ ਸੂਈ ਨੂੰ।
10 ਦਿਨ।
ਠੀਕ ਆ। ਡਿਮਾਂਡ ਕਿੰਨੀ ਕਰਦਾ?
ਡਿਮਾਂਡ ਬਾਈ 3.25।
3.25 ਲੱਖ ਰੁਪਈਆ। 3.25 ਲੱਖ ਰੁਪਈਆ ਬਾਈ ਡਿਮਾਂਡ ਕਰਦਾਗਾ। ਦੇਖੋ ਬਾਈ, ਬਾਕੀ ਦੀ ਥਣਾਂ ਥੁਣਾਂ ਦੀ ਪੂਰੀ ਗਾਰੰਟੀ ਆਪਣੀ?
ਬਾਈ ਸਾਰੇ ਪਾਸੇ ਗਾਰੰਟੀ ਆ।
ਠੀਕ ਆ। ਠੰਡੀ ਸੀਲ ਆ ਪੂਰੀ?
ਜਮਾ ਯਾਰ, ਚੱਕਰੀ ਕੋਈ ਨਹੀਂ।
ਠੀਕ ਆ। ਆ ਟੀਕੇ ਕਿਹੜੀ ਦੀ, ਟੀਕੇ ਦੀ ਆ ਇਹ?
ਇਹ ਬਾਈ ਅਰਜਨ ਕੁੰਗੜ ਦਾ ਟੀਕਾ ਭਰਾਇਆ ਸੀ।
ਠੀਕ ਆ। ਅਰਜਨ ਕੁੰਗੜ ਦੀ ਇਹ ਕੱਟੀ ਆ ਨਾ ਇਹ?
ਕੱਟਾ ਬਾਈ, ਕੱਟਾ।
ਅਰਜਨ ਕੁੰਗੜ ਦਾ ਇਹ ਬਈ ਕੱਟਾ ਗਾ। ਦੇਖੋ, 23 ਲੀਟਰ ਬਾਈ ਬਾਕੀ ਦੁੱਧ ਤਿਆਰ ਆਗਾ। ਆ ਕੇ ਆਪਦਾ ਦੋ ਟਾਈਮ ਤਿੰਨ ਟਾਈਮ ਤਸੱਲੀ ਕਰ ਲਓ। ਸੁਲਤਾਨ ਦੀ? ਆਪ ਇਹ ਸੁਲਤਾਨ ਦੀ ਆ ਬਾਈ। ਦੇਖੋ ਬਾਈ,
ਝੋਟੀ ਨੂੰ ਦੇਖ ਕੇ ਭੁੱਖ ਲੈਂਦੀ ਹੈਗੀ। ਬਾਕੀ ਮੋਬਾਈਲ ਨੰਬਰ ਕਿੰਨਾ ਬਾਈ?
94786 81075।
ਠੀਕ ਆ। ਠੀਕ ਆ, ਬਾਕੀ ਕਰ ਲਿਓ ਬਾਈ ਨਾਲ ਕੰਟੈਕਟ ਬਾਈ, ਜਦੋਂ ਮਰਜ਼ੀ ਜਾ ਕੇ ਤੁਸੀਂ ਤਸੱਲੀ ਕਰਕੇ ਆਪਦੀ ਲਈ ਆ ਸਕਦੇ ਹੋ ਨਾ ਬਾਈ।
ਓਕੇ ਬਾਈ, ਜਦੋਂ
ਹਾਂ, ਬਾਕੀ ਮੌਕੇ ਥੋੜਾ ਕਣਾ ਮਾਨਤਾਨ ਹੋ ਜੂ।
ਹਾਂ ਬਾਈ।
ਠੀਕ ਆ ਜੀ। 23 ਲੀਟਰ ਦੁੱਧ ਤਿਆਰ ਆ ਬਾਈ। ਦੇਖੋ ਬਾਈ ਮਿੱਤਰੋ, ਮੌੜਾਂ ਦੀ ਮੰਡੀ ਤੇ ਖੜੇ ਆਂਗੇ, ਦਿਖਾਉਂਦੇ ਆ ਬਾਈ ਤੁਹਾਨੂੰ ਝੋਟੀ। ਦੇਖੋ ਮੜਾ ਤੋਰੀ ਇਹਨੂੰ, ਮੜਾ ਇੱਧਰ ਤੋਰ ਲਾ। ਦੇਖੋ ਬਾਈ, ਖੜਾ ਲਾ, ਖੜਾ ਲਾ, ਖੜਾ ਲਾ, ਮੋੜ ਲਿਆ, ਮੋੜ ਲਿਆ। ਦੇਖੋ ਬਾਈ, ਕਿਵੇਂ ਸੂਆ ਬਾਈ ਇਹ?
ਇਹ ਤੀਜਾ ਸੂਆ ਜੀ।
ਤੀਜਾ ਸੂਆ ਗਾ। ਠੀਕ ਆ। ਤੇ ਕਿੰਨਾ ਟਾਈਮ ਰਹਿ ਗਿਆ ਇਹਦਾ ਸੂਣ ਦਾ ਬਾਈ? ਹੈਂ?
9-10 ਕਿਲੋ ਰਹਿ ਗਏ।
9-10 ਦਿਨ, 9-10 ਦਿਨ ਰਹਿ ਗਏ ਬਾਈ ਸੂਣ ਦੇ ਇਹਦੇ। ਦੇਖੋ ਬਾਈ, ਦੁੱਧ ਕਿੰਨਾ ਸੀ ਇਹਦਾ?
ਉਹ ਤਾਂ ਹੈਗਾ ਜੀ 18 19।
18 ਕਿਲੋ, 18 ਕਿਲੋ ਦੁੱਧ ਸੀਗਾ ਬਾਈ। ਮੋਬਾਈਲ ਨੰਬਰ ਕਿੰਨਾ?
97855156 ਜੀ।
ਠੀਕ ਆ। ਥਣਾ ਥੁਣਾ ਦੀ ਗਾਰੰਟੀ ਆ ਪੂਰੀ?
ਹਾਂ ਜੀ, ਫੁੱਲ ਗਾਰੰਟੀ।
ਕਿੰਨਾ ਟਾਈਮ ਰਹਿ ਗਿਆ?
8-9 ਦਿਨ ਰਹਿ ਗਏ।
8-9 ਦਿਨ। ਠੀਕ ਆ ਬਾਈ। ਲੈ ਮਿੱਤਰੋ, ਵਿਚਾਰੇ ਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਭਗਤ ਬੰਦਾ ਯਾਰ ਪੂਰਾ। ਪਿੰਡ ਕਿਹੜਾ ਹੈਗਾ?
ਸੰਦੋਹਾ ਜੀ।
ਸੰਦੋਹਾ। ਤੇਰੇ ਕੋਲੇ ਕਿ ਤਹਿਸੀਲ ਕਿਹੜੀ ਰਹਿ ਜਾਂਦੀ ਆ?
ਤਲਵੰਡੀ ਸਾਬੋ।
ਤਲਵੰਡੀ ਸਾਬੋ। ਠੀਕ ਆ ਬਾਈ।